ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਝੋਨਾ ਇੱਕ ਜੂਨ ਤੋਂ ਲੱਗਣ ਲੱਗ ਗਿਆ ਸੀ, ਪੰਦਰਾਂ ਜੂਨ, ਵੀਹ ਜੂਨ, ਪੱਚੀ ਜੂਨ, ਤੀਹ ਜੂਨ ਤੱਕ ਲੌਂਗ ਟਾਈਮ ਦੀਆਂ ਕਿਸਮਾਂ ਦੀ ਟਰਾਂਸਪਲਾਂਟ ਹੋ ਚੁੱਕੀ ਸੀ। ਕਿਤੇ ਝੋਨੇ ਚਾਲੀ ਦਿਨ ਦੇ ਆ, ਕਿਤੇ ਪੰਤਾਲੀ ਦਿਨ ਦੇ ਹੈਗੇ ਆ, ਠੀਕ ਹੈ। ਤੇ ਜਿਹੜੇ ਕਿਸਾਨ ਦੇਖੋ ਬਈ ਯੂਰੀਆ ਪੂਰੀ ਕਰਨ ਤੋਂ ਬਾਅਦ ਕਾਰ ਟਾਈਪ ਪਦਾਨ ਨਹੀਂ ਵਰਤਦੇ, ਸਪਰੇਅ ਦਾ ਸਹਾਰਾ ਲੈਂਦੇ ਹੈਗੇ ਆ, ਹਨਾ, ਉਹਨਾਂ ਦੇ ਲਈ ਵੀਡੀਓ ਖਾਸ ਹੈਗੀ ਆ। ਤੇ ਕਿਹੜਾ ਆਪਾਂ fungicide ਵਰਤ ਸਕਦੇ ਹਾਂ? fungicide ਤੁਹਾਨੂੰ ਜਮਾਂ ਸਸਤਾ, ਨੋਰਮਲ, ਚੰਗੇ ਤਰੀਕੇ ਨਾਲ ਕੰਮ ਕਰਨ ਵਾਲਾ, ਇੰਨੇ ਸਸਤੇ ਨੂੰ ਮੈਂ ਕਿਉਂ ਸਿਫਾਰਿਸ਼ ਕਰਦਾ, ਠੀਕ ਹੈ, ਉਹਦਾ ਤੁਹਾਨੂੰ ਰੀਜਨ ਵੀ ਦੱਸਾਂਗੇ ਤੇ ਉਹਦਾ ਬੈਨੀਫਿਟ ਵੀ ਦੱਸਾਂਗੇ, ਠੀਕ ਹੈ। ਦੂਸਰਾ ਸੁੰਡੀ ਵਾਸਤੇ, ਠੀਕ ਹੈ, ਕੋਈ ਉਹਦੇ ਵਿੱਚ ਤੁਸੀਂ ਐਨ ਪੀ ਕੇ ਰਲਾਉਣਾ ਹੈਗਾ ਤਾਂ ਕਿਹੜਾ ਐਨ ਪੀ ਕੇ ਉਹਦੇ ਵਿੱਚ ਮਿਕਸ ਹੋਵੇਗਾ, ਤੇ ਤੁਹਾਡੇ ਖੇਤਾਂ ਦੇ ਵਿੱਚ ਕਿਸਮ ਵੀ ਦੱਸਿਓ ਕਿਹੜੀ ਕਿਸਮ ਕਿੰਨੇ ਕੁ ਦਿਨ ਦੇ ਲਗਭਗ ਹੈਗੀ ਆ। ਪਹਿਲੀ ਗੱਲ ਤਾਂ ਬਾਈ ਦੇਖੋ, ਹੁਣ ਨਾ ਪੰਜ ਛੇ ਦਿਨ ਮੌਸਮ ਖਰਾਬ ਹੈਗਾ, ਠੀਕ ਹੈ। ਮੈਂ ਕਹਿੰਦਾ ਵੀ ਪੰਜ ਛੇ ਦਿਨ ਤੁਸੀਂ ਸਪਰੇਅ ਕਰਨ ਤੋਂ ਜੇ ਰੁਕ ਜਾਓ ਤਾਂ ਚੰਗੇ ਰਹੋ। ਕਾਰਨ ਵੀ ਜਿੰਨਾ ਚਿਰ ਦੇਖੋ ਮੌਸਮ ਬਈ ਚੰਗਾ ਨਹੀਂ ਖੁੱਲ੍ਹਦਾ ਹੈਗਾ, ਚਾਹੇ ਤੁਸੀਂ ਪਦਾਨ ਵੀ ਪਾਤੀ, ਬਾਰਿਸ਼ ਜ਼ਿਆਦਾ ਪੈ ਗਈ, ਪਾਣੀ ਵੱਧ ਭਰ ਗਿਆ, ਤਾਂ ਪਾਣੀ ਉਛਲ ਜਾਣਾ, ਤਾਂ ਪਦਾਨ ਦਾ ਕੋਈ ਫਾਇਦਾ ਨਹੀਂ ਹੋਣਾ, ਠੀਕ ਹੈ। ਇਹੀ ਕੰਮ ਸਪਰੇਅ ਦਾ। ਜੇ ਹੁਣ ਅੱਜ ਮੌਸਮ ਖਰਾਬ ਹੈ, ਅੱਜ ਵਾਲੇ ਮੌਸਮ 'ਚ ਤੁਸੀਂ ਸਪਰੇਅ ਕਰ ਲਈ ਜਾਂ ਕੋਈ ਵੀ ਆਪਦੀ ਐਕਟੀਵਿਟੀ ਕਰ ਲਈ, ਮੈਨੂੰ ਲੱਗਦਾ ਵੀ ਉਹ ਕੰਮ ਕਰੂਗੀ। ਤੇ ਹੁਣ ਝੋਨੇ ਚਾਲੀ ਦਿਨ ਦੇ, ਪੰਤਾਲੀ ਦਿਨ ਦੇ, ਕਿਤੇ ਪੰਜਾਹ ਦਿਨ ਦੇ ਵੀ ਜਿਹੜੇ ਝੋਨੇ ਹੋਣਗੇ। ਕਿਤੇ ਨਾ ਕਿਤੇ ਦੇਖੋ ਮਾੜੀ ਮੋਟੀ ਹੈ ਨਾ ਇਸ ਤਰ੍ਹਾਂ ਦੀ ਦੇਖੋ ਆਹ ਪੱਤਾ ਲਪੇਟ ਮਾੜੀ ਮੋਟੀ ਨਜ਼ਰ ਜਿਹੜੀ ਆ ਰਹੀ ਹੈਗੀ ਹੈ, ਕਿਉਂਕਿ ਹੁਣ ਕੱਲ੍ਹ ਦੀ ਬਾਰਿਸ਼ ਪਈ ਹੈ ਤੇ ਅੱਜ ਵੀ ਮਾੜੀ ਮੋਟੀ ਬਾਰਿਸ਼ ਦੱਸੀ ਹੋਈ ਹੈ, ਹੈ ਨਾ। ਜਿਹੜੇ ਕੋਈ ਮਾੜੀ ਮੋਟੀ ਪੱਤਾ ਲਪੇਟ ਹੁੰਦੀ ਹੈ ਨਾ, ਇਹ ਤਾਂ ਦੇਖੋ ਬਾਰਿਸ਼ ਪੈਣ ਦੇ ਨਾਲ ਇਸ ਤਰ੍ਹਾਂ ਹੁੰਦੀ ਜਿਹੜੀ ਇਹ ਬਾਰਿਸ਼ ਪੈਣ ਦੇ ਨਾਲ ਸੈੱਟ ਹੋ ਜਾਂਦੀ ਹੈ, ਹੈ ਨਾ। ਤੇ ਉਸ ਤੋਂ ਬਾਅਦ ਆਪਾਂ ਜਿਹੜੀ ਉੱਲੀ ਹੁੰਦੀ ਹੈ ਨਾ ਝੋਨੇ ਦੇ ਵਿੱਚ, ਉੱਲੀ ਲਾ ਲਓ, ਫੰਗਸ ਲਾ ਲਓ, ਜਿਹੜੀ ਆਉਂਦੀ ਹੈ, ਉਹ ਤੋਂ ਵੀ ਆਪਾਂ ਨੇ ਜਿਹੜਾ ਬਚਾਅ ਝੋਨੇ ਦੇ ਵਿੱਚ ਜ਼ਰੂਰ ਰੱਖਣਾ ਹੈਗਾ। fungicide ਦਾ ਨਾਮ ਸੁਣ ਲਓ। fungicide ਦੇ ਵਿੱਚ ਤੁਸੀਂ ਵਰਤਣਾ ਪਹਿਲਾਂ ਜਾਂ ਤਾਂ ਵਰਤੋ ਹੈਗਜ਼ਾ ਪਲੱਸ ਵਾਈਲਡਾ। ਇਹ ਜਿਵੇਂ ਵਾਇਨਮ ਵਿਲੋਵੁੱਡ ਕੰਪਨੀ ਦਾ ਕੰਬੀਨੇਸ਼ਨ ਆਉਂਦਾ ਹੈਗਾ ਬੈਲ ਐਕਸਟਰਾ ਦੇ ਨਾਮ 'ਤੇ, ਤੇ ਤੁਸੀਂ ਉਹਨੂੰ ਵਰਤੋ ਇੱਕ ਲੀਟਰ ਤਿੰਨ ਕਿੱਲਿਆਂ ਦੇ ਵਿੱਚ, ਠੀਕ ਹੈ। ਬਾਸਮਤੀ 'ਚ ਢਾਈ 'ਚ ਵੀ ਚੱਲ ਜਾਓ। ਉਹਦਾ ਵਰਤਣ ਦਾ ਬਾਈ ਫਾਇਦਾ ਕੀ ਹੈ? ਹੁਣ ਕਹਿਣਗੇ ਬਾਈ ਹੈਗਜ਼ਾ ਤੇ ਵੈਲਡਾ ਬਾਈ ਕੀ ਕਰੂਗੀ, ਠੀਕ ਹੈ, ਅਸੀਂ ਤਾਂ ਬਾਈ ਪਹਿਲਾਂ ਹੀ ਕਸਟੋਡੀਆ ਵਰਤਾਂਗੇ ਜਾਂ ਕੋਈ ਹੋਰ ਬ੍ਰਾਂਡ ਵਰਤਾਂਗੇ, ਹੈ ਨਾ।
ਕਸਟੂਡੀਆ ਵਰਤਣ ਦਾ ਸਮਾਂ ਜਦੋਂ ਆਵੇਗਾ ਉਦੋਂ ਵੀ ਤੁਹਾਨੂੰ ਦੱਸਾਂਗੇ। ਜਿਹੜੀ ਆਪਾਂ ਹੈਗਜਾ ਪਲੱਸ ਵੈਲਡਾ ਵਰਤਦੇ ਆ ਨਾ, ਇਹਦਾ ਕੰਮ ਕੀ ਹੁੰਦਾ ਬਾਈ? ਜੇ ਤਾਂ ਤੁਸੀਂ ਬਾਸਮਤੀ 'ਚ ਵਰਤ ਲਈ ਤਾਂ ਜਿਹੜਾ ਵੈਲਡਾ ਵਾਲਾ ਟੈਕਨੀਕਲ ਹੈਗਾ ਤਾਂ ਝੰਡਾ ਰੋਗ ਵੀ ਜਿਹੜਾ ਅੱਗੇ ਵਧਣ ਨਹੀਂ ਦਿੰਦਾ। ਜੇ ਤੁਸੀਂ ਪਰਮਲ 'ਚ ਕਰਦੇ ਹੋ, ਪਿੱਛੋਂ ਜਾ ਕੇ ਨਾ ਝੋਨੇ ਦੇ ਵਿੱਚ ਵੀ ਐਲ ਵੀ ਰੋਗ ਆਉਂਦਾ, ਵੀ ਐਲ ਵੀ ਰੋਗ ਹੋ ਗਿਆ, ਲੰਮਾ ਝੁਲਸ ਰੋਗ ਹੋ ਗਿਆ, ਹੈ ਨਾ। ਕਿਸੇ ਵੀ ਤਰ੍ਹਾਂ ਦੀ ਕੋਈ ਸੀਤ ਫਲੈਟ ਵਗੈਰਾ ਪੈ ਗਈ, ਸੀਤ ਰੋਟ ਵਗੈਰਾ ਪੈ ਗਿਆ, ਇਹਨਾਂ ਦੇ ਉੱਪਰ ਜਿਵੇਂ ਹੈਗਜਾ ਪਲੱਸ ਵੈਲਡਾ, ਹੈਗਜਾ ਪਲੱਸ ਕਪਤਾਨ, ਠੀਕ ਹੈ, ਇਹ ਟੈਕਨੀਕਲ ਸਸਤੇ ਜ਼ਰੂਰ ਹੈਗੇ ਆ। ਜਿੰਨਾ ਕਿਸਾਨ ਭਰਾਵਾਂ ਨੂੰ ਇਹਨਾਂ ਟੈਕਨੀਕਲਾਂ ਦਾ ਪਤਾ ਹੈਗਾ ਉਹ ਕਰਦੇ ਆ। ਜਦੋਂ ਪਿੱਛੋਂ ਜਾ ਕੇ ਝੋਨੇ ਦੀ ਲਾਟ ਨਿਕਲ ਜਾਂਦੀ ਹੈ, ਚੰਗੇ ਚੰਗੇ fungicide ਕਰ ਲੈਂਦੇ ਆ, ਬੀ ਐਲ ਵੀ ਰੋਗ, ਝੁਲਸ ਰੋਗ ਰੁਕਦਾ ਨਹੀਂ, ਹੈ ਨਾ। ਉੱਥੇ ਆਪਾਂ ਫਿਰ ਕਸੂਬਾਮਾਈਸਿਨ ਵੀ ਕਰਦੇ ਹਾਂ ਜਾਂ ਵੈਲਡਾਮਾਈਸਿਨ ਵੀ ਕਰਦੇ ਹਾਂ। ਵੈਲਡਾਮਾਈਸਿਨ ਨੂੰ ਤੁਸੀਂ ਜ਼ਰੂਰ ਵਰਤੋ। ਇੱਕ ਪਾਸੇ ਤੁਸੀਂ ਜਾਂ ਜਿਵੇਂ ਐਜ਼ੋਕਸੀਸਟ੍ਰੋਬਨ, ਟੈਬੂਕੋਨਾਜ਼ੋਲ ਗਰੁੱਪ, ਇਸ ਤਰ੍ਹਾਂ ਦਾ ਗਰੁੱਪ ਵਰਤ ਲਿਆ, ਇੱਕ ਪਾਸੇ ਤੁਸੀਂ ਹੈਗਜਾ ਪਲੱਸ ਵੈਲਡਾ ਵਾਲਾ ਵਰਤ ਲਿਓ, ਤਾਂ ਤੁਹਾਨੂੰ ਰਿਜ਼ਲਟ ਤੁਹਾਨੂੰ ਜਿਹੜੇ ਸਾਹਮਣੇ ਆ ਜਾਣਗੇ। ਕੋਈ ਬਈ ਬਾਹਲਾ ਮਹਿੰਗਾ ਵੀ ਨਹੀਂ ਹੁੰਦਾ ਹੈਗਾ, ਠੀਕ ਹੈ, ਸਸਤਾ ਜਿਹਾ ਇਹ ਦੇਖੋ ਕੰਮ ਹੁੰਦਾ ਹੈਗਾ। ਅਤੇ ਹੁਣ ਸੁੰਡੀ ਦੇ ਲਈ, ਠੀਕ ਹੈ, ਪੱਤਾ ਲਵੇਟ ਸੁੰਡੀ, ਗੋਭ ਦੀ ਸੁੰਡੀ, ਇਹਦੇ ਲਈ ਤੁਸੀਂ ਕੀ ਵਰਤਣਾ? ਇਹਦੇ ਵਿੱਚ ਤੁਸੀਂ ਵਨ ਪੁਆਇੰਟ ਨਾਈਨ, ਜਿਹਨੂੰ ਆਪਾਂ ਇੱਕ ਪੁਆਇੰਟ ਨੌ ਕਹਿੰਦੇ ਹੈਗੇ ਆ, ਵਿੱਚ ਕਿਸਾਨ ਭਰਾ ਐਨ ਸੀ ਪੀ ਯੂ ਵੀ ਵਰਤਣਗੇ, ਵਿੱਚ ਕਿਸਾਨ ਭਰਾ ਸੁੱਕੀ ਪ੍ਰੋਕਲੇਮ ਵੀ ਵਰਤਣਗੇ, ਠੀਕ ਹੈ, ਵਿੱਚ ਕੋਰਾਜਨ ਪਲੱਸ ਲੈਮੜਾ ਵਾਲਾ ਜੋ ਟੈਕਨੀਕਲ ਹੈਗਾ, ਹੈ ਨਾ, ਅਤੇ ਉਹਨੂੰ ਵੀ ਜਿਹੜਾ ਵਰਤਣਗੇ, ਠੀਕ ਹੈ, ਵਿੱਚ ਵਿਆਗੋ ਫੇਮ, ਕੋਰਾਜਨ, ਹੈ ਨਾ, ਇਸ ਤਰ੍ਹਾਂ ਦੇ ਟੈਕਨੀਕਲ ਵੀ ਕਿਸਾਨ ਭਰਾ ਜਿਹੜੇ ਜ਼ਰੂਰ ਵਰਤਦੇ ਹੈਗੇ ਆ। ਅਤੇ ਤੇਲੇ ਵਾਲੀ ਦੀ ਕੋਈ ਲੋੜ ਨਹੀਂ ਹਲੇ, ਠੀਕ ਹੈ। ਜੇ ਤੁਹਾਨੂੰ ਲੱਗਦਾ ਵੀ ਸਾਡੇ ਝੋਨਾ ਸੰਘਣਾ ਹੈਗਾ, ਜਿਵੇਂ ਨਾ ਕੋਈ ਚੈਸ ਮਹਿੰਗੀ ਪੈਂਦੀ ਹੈ, ਨਾ ਹੁਣ ਮਸ਼ੀਨ ਮਹਿੰਗੀ ਪੈਂਦੀ ਹੈ, ਠੀਕ ਹੈ। ਦੂਸਰੇ ਨੰਬਰ 'ਤੇ ਤੁਸੀਂ ਐਨ ਪੀ ਕੇ ਤੁਸੀਂ ਉੱਨੀ ਉੱਨੀ ਵੀ ਲੈ ਸਕਦੇ ਹੈਗੇ ਹੋ। ਐਨ ਪੀ ਕੇ ਤੇਰ੍ਹਾਂ ਜ਼ੀਰੋ ਪੰਤਾਲੀ ਜੇ ਇਹ ਚਾਲੀ ਪੰਤਾਲੀ ਪੰਜਾਹ ਦਿਨ ਦੀ ਕਿਸਮ ਹੈਗੀ ਤਾਂ ਇੱਥੇ ਨਾ ਹੀ ਕਰੋ ਤਾਂ ਚੰਗਾ ਹੈਗਾ। ਜੇ ਤੁਸੀਂ ਕਰਨਾ ਹੈਗਾ ਤਾਂ ਉੱਨੀ ਉੱਨੀ ਐਨ ਪੀ ਕੇ ਲੈ ਸਕਦੇ ਹੋ। ਜੇ ਤੁਹਾਡੀ ਫਸਲ ਲੱਗਦਾ ਵੀ ਤੁਹਾਨੂੰ ਇਹ ਕਿਸੇ ਦੇ ਪੰਦਰਾਂ ਸੌ ਨੌ ਹੈਗੀ ਹੈ, ਚਾਲੀ ਪੰਤਾਲੀ ਦਿਨ ਦੀ ਹੋਊਗੀ, ਉੱਤੇ ਤੁਸੀਂ, ਕਿਉਂਕਿ ਜਿਹੜਾ ਐਨ ਪੀ ਕੇ ਤੇਰ੍ਹਾਂ ਪੰਤਾਲੀ ਹੈ ਉਹ ਗੋਭ ਸਮੇਂ ਕਰੇ ਦਾ ਜ਼ਿਆਦਾ ਬੈਨੀਫਿਟ ਹੁੰਦਾ ਹੈਗਾ। ਜਿੱਥੇ ਕਿਤੇ ਹੈਗਾ, ਜਿੱਥੇ ਕਿਤੇ ਮੰਨ ਲਾ ਗੋਭੀ ਵਾਲੇ ਵਾਹਣਾਂ ਦੇ ਵਿੱਚ, ਹੈ ਨਾ, ਅਗੇਤੇ ਝੋਨੇ ਲੱਗੇ ਆ, ਉੱਥੇ ਕਰ ਸਕਦੇ ਹੋ ਤੁਸੀਂ। ਪਰ ਇਹਨਾਂ ਜਿਹੜੇ ਮੈਂ ਤੁਹਾਨੂੰ fungicide ਦੱਸੇ ਹੈਗੇ, ਇਹਨਾਂ ਨੂੰ ਤੁਸੀਂ ਵਰਤੋਗੇ, ਸਸਤਾ ਨਾ ਸਮਝਿਓ, ਕੰਮ ਵਧੀਆ ਹੋਵੇਗਾ, ਠੀਕ ਹੈ। ਜਿਵੇਂ ਐਮ ਏ ਸਟਾਰ ਵਾਲਾ ਹੋ ਗਿਆ, ਕਸਟੂਡੀਓ ਵਾਲਾ ਹੋ ਗਿਆ, ਹੈ ਨਾ, ਹੋਰ ਜਿਵੇਂ ਨਟੀਵੋ ਵਾਲਾ ਟੈਕਨੀਕਲ ਹੋ ਗਿਆ, ਕਾਫੀ ਬ੍ਰਾਂਡ ਹੈਗੇ ਆ, ਉਹਨਾਂ ਦਾ ਸਮਾਂ ਅੱਗੇ ਆਵੇਗਾ। ਧੰਨਵਾਦ।